ਮਿਤੀ 11 25 ਨੂੰ ਮਾਨਯੋਗ ਐਸਐਸਪੀ ਸਾਹਿਬ ਦੀ ਦੇ ਦਿਸ਼ਾਨਦ ਨਿਰਦੇਸ਼ਾਂ ਅਤੇ ਉਹਨਾਂ ਦੇ ਹੁਕਮ ਤਾਬਕ ਸਪੈਸ਼ਲ ਚੈਕਿੰਗ ਜਿਹੜੀ ਉਹ ਕੀਤੀ ਗਈ ਸੀ ਜੋਦਰਾਨੇ ਚੈਕਿੰਗ ਐਸਸੀ ਸੋਹਰਾਜ ਸਮੇਤ ਪਾਰਟੀ ਵੱਲੋਂ ਜਲਪ੍ਰੀਤ ਸਿੰਘ ਇਲੀਸ ਦੇਲ ਵਾਸੀ ਅਰਥਾ ਹਾਲ ਤੰਦੋਈ ਨੂੰ ਦਰਾਨੇ ਚੈਕਿੰਗ ਕਾਬੂ ਕੀਤਾ ਜੋ ਇਸ ਪਾਸੋਂ ਕੋਰੀ ਸੁਦਾ ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ 219 ਅੰਡਰ ਸੈਕਸ਼ਨ 303 2 317 2 ਬੀ ਐਨ ਐਸ ਤਹਿਤ ਮੁਕੱਦਮਾ ਦਰਜ ਕਰਕੇ ਇਸ ਨੂੰ ਮਾਂਜੋ ਅਦਾਲਤ ਵਿੱਚ ਪੇਸ਼ ਕਰਕੇ ਦਾ ਬੋਸਰਮਾਂਡ ਹਾਸਲ ਕੀਤਾ ਗਿਆ ਸੀ ਜੂਦਰਾਨ ਨੇ ਪੁਛ ਗਿਸ਼ ਇਸ ਦੇ ਇਨਸਾਫ ਦੇ ਆਧਾਰ ਤੇ ਮੰਗਲ ਸਿੰਘ ਈਲਿਸ ਮੰਗਾ ਵਾਸੀ ਤੰਦੋਈ ਅਤੇ ਇੱਕ ਹੋਰ ਦੋਸ਼ੀ ਨੂੰ ਜਹੀ ਨਾਮਜ਼ਦ ਕੀਤਾ ਗਿਆ ਹੈ ਅਤੇ ਮੰਗਲ ਸਿੰਘ ਨੂੰ ਐਸ்சி ਸੁਰਾਜ ਵੱਲੋਂ ਕਾਬੂ ਕਰਕੇ ਇਸ ਪਾਸੋਂ ਇੱਕ ਹੋਰ ਚੋਰੀ ਦਾ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਸੀ ਜੋ ਦਰਾਨੇ ਪੁਲਿਸ ਦੇ ਦੋਹਾਂ ਦੋਸ਼ੀਆਂ ਨੇ ਮਿਤੀ 24 11 25 ਨੂੰ ਪੰਜ ਮੋਟਰਸਾਈਕਲ ਹੋਰ ਚੋਰੀशुदा ਇਹਨਾਂ ਨੇ ਬਰਾਮਦ ਕਰਾਏ ਜੋ ਟੋਟਲ 7 ਮੋਟਰਸਾਈਕਲ ਬਰਾਮਦ ਹੋ ਚੁੱਕੇ ਹਨ ਉਹਨੂੰ ਕਾਬੂ ਕਰਨ ਬਾਅਦ ਛਾਪੇਮਾਰੀ ਕੀਤੀ ਜਾ ਰਹੀ ਹੈ ਕਾਬੂ ਕਰਕੇ ਹੋ ਸਕਦਾ ਇਹਨਾਂ ਪਾਸੋਂ ਹੋਰ ਵੀ ਮੋਟਰਸਾਈਕਲ ਚੋਰੀ-ਚੋਰਾ ਬਰਾਮਦ ਕੀਤੀ ਜਾ ਸਕਦੀ ਹੈ ਇਹਨਾਂ ਦਾ ਪਹਿਲਾ ਟ੍ਰੈਕ ਰਿਪੋਰਟ ਕੀ ਹੈ ਜੋ ਦਿਲਪੀਤ ਦੇਲਾਏ ਸ਼੍ਰੀ ਅਰਮਨਪੁਰ ਦੇ ਮਕਦਮੇ ਵਿੱਚ ਮਾਨਯੋਗ ਅਦਾਲਤ ਵੱਲੋਂ ਪੀਓ ਡਿਕਲੇਅਰ ਵੀ ਹੋ ਚੁੱਕਾ ਹੈ ਜਿਸ ਵਿੱਚ ਵੀ ਇਹਦੀ ਗ੍ਰਿਫਤਾਰੀ ਬਾਕੀ ਹੈ ਤੇ ਇਸ ਤੋਂ ਇਲਾਵਾ ਇਹ ਨਸ਼ੇ ਦੀ ਪੀੜ ਤੇ ਹੀ ਨਸ਼ੇ ਦੀ ਆਦੀ ਹੀ ਉਹਦੀ ਪੂਰਤੀ ਵਾਸਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਣ ਦੀ ਕੋਸ਼ਿਸ਼ ਕਰਦੀ ਇਕ ਕਰੀਬ 5-6 ਮਹੀਨੇ ਤੋਂ ਲਗਭਗ ਅੱਗੇ ਪਛਲੇ ਚੱਲ ਰਹੀ ਹੈ ਜੋ ਵੀ ਸਾਹਮਣੇ ਆਉਣਗੇ ਫਿਰ ਦੇਖ ਲਾਂਗੇ ਕੀ ਹੁੰਦਾ ਹੈ ਕਿ ਅਵੇ ਇਹਨਾਂ ਨੇ 7 ਚੋਰੀ ਕੀਤੀ ਅੱਗੇ ਵੇਚਣ ਦੀ ਪ੍ਰਾਗ ਵਿੱਚ ਹੀ ਬਾਟੇ 7 ਦੇ ਸਾਥ ਹੀ ਰਿਕਵਰ ਹੋ ਗਏ ਬਟ ਜਿੱਥੇ ਵੇਚਦੇ ਹਾਂ ਹਜੇ ਜਿਹੜਾ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਜਦੋਂ ਤਪਤੀ ਸਾਹਮਣੇ ਆਇਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ